ਦੇਸ਼ ਦਾ ਉੱਪਰਲਾ ਸਦਨ ਹੁਣ ਉੱਪਰਲਿਆਂ ਦਾ ਹੋ ਗਿਆ। ਇਹ ਸਵਾਲ ਮਾਮੂਲੀ ਨਹੀਂ। ਨੀਵਿਆਂ ਦੀ ਥਾਂ ਗਈ, ਇਹ ਫਿਕਰਮੰਦੀ ਵੀ ਮਾਮੂਲੀ ਨਹੀਂ। ਪੰਜਾਬ ਦੀ ਰਾਜ ਸਭਾ ਦੀ ਇੱਕ ਸੀਟ ਦੀ ਉਪ ਚੋਣ ਦਾ ਅੱਜ ਬਕਾਇਦਾ ਇਲੈਕਸ਼ਨ ਕਮਿਸ਼ਨ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਇੱਕ ਤੋਂ ਵੱਧ ਉਮੀਦਵਾਰ ਹੋਣ ਉੱਤੇ ਚੌਵੀ ਅਕਤੂਬਰ ਨੂੰ VOTING ਹੋਏਗੀ, ਤੇਰਾਂ ਅਕਤੂਬਰ ਨਾਮਜ਼ਦਗੀ ਪ੍ਰਕਿਰਿਆ ਹੈ। ਕਰੀਬ ਤੈਅ ਹੀ ਹੈ ਕਿ ਇਹ ਸੀਟ ਪੰਜਾਬ ਦੀ ਸੱਤਾ ਧਿਰ ਆਮ ਆਦਮੀ ਪਾਰਟੀ ਦੀ ਝੋਲੀ ਪਵੇਗੀ ਤੇ ਆਪ ਵੱਲੋਂ ਬਕਾਇਦਾ ਲੰਘੇ ਕੱਲ੍ਹ ਉੱਘੇ ਉਦਯੋਗਪਤੀ, ਕਹਿ ਲਈਏ ਕਿ ਵੱਡੇ ਅਰਬਪਤੀ ਸ੍ਰੀ ਰਜਿੰਦਰ ਗੁਪਤਾ ਨੂੰ ਉਮੀਦਵਾਰ ਘੋਸ਼ਿਤ ਕੀਤਾ ਹੈ। ਜਿੱਥੋਂ ਰਾਜ ਸਭਾ ਦੇ ਨਿਵੇਕਲੇ ਉਪਜ ਰਹੇ ਦ੍ਰਿਸ਼ ਦੀ ਮੀਡੀਆ ਸਰਦਲ 'ਚ ਕਹਾਣੀ ਤੁਰੀ ਹੈ। ਸੋ ਇਸ ਚਰਚਾ ਨੂੰ ਅੱਗੇ ਤੋਰਨ ਲਈ ਮੀਡੀਆ ਸਰਦਲ ਪ੍ਰੋਗਰਾਮ ਵਿੱਚ ਸਾਡੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ ਵੱਲੋਂ ਸਵਾਗਤ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਕਈ ਪੱਖਾਂ ਪਹਿਲੂਆਂ ਦੇ ਜਿਹੜੇ ਮਾਮਲੇ ਤੁਸੀਂ ਗੇੜਨੇ ਹੈ ਵੱਖ-ਵੱਖ, ਪਰ ਜਿਹੜੇ ਹੁਣ ਤੱਕ ਮਾਮਲੇ ਸਾਹਮਣੇ ਆਏ ਮੀਡੀਆ ਸਰਦਲ ਦੇ ਵਿੱਚ, ਇੱਕ ਬੜਾ ਚਿੰਤਾ ਭਰਿਆ ਮਾਮਲਾ ਵੀ ਹੈ ਕਿ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਇੱਕ ਵਕੀਲਨੁਮਾ ਵਿਅਕਤੀ ਵੱਲੋਂ chief justice Shri B R Gavai C J I ਉੱਤੇ ਮਤਲਬ ਕੋਈ ਚੀਜ਼ ਵਗਾਉਣ ਦੀ ਕੋਸ਼ਿਸ਼ ਕੀਤੀ। ਅਦਾਲਤੀ ਪ੍ਰਕਿਰਿਆ ਦੌਰਾਨ ਸੁਰੱਖਿਆ ਕਰਮੀਆਂ ਨੇ ਅਜਿਹੇ ਵਿਅਕਤੀ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ। ਇਹ ਮਾਮਲਾ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਬਿਹਾਰ ਵਿਧਾਨ ਸਭਾ ਦੀਆਂ ਜਿਹੜੀਆਂ ਆਮ ਚੋਣਾਂ ਨੇ, ਉਹਨਾਂ ਸੰਬੰਧੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ, ਚੋਣ ਕਮਿਸ਼ਨਰ ਵੱਲੋਂ ਅੱਜ ਚਾਰ ਵਜੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਮੋਟੇ ਪੱਧਰ ਉੱਤੇ ਸੰਭਾਵਨਾ ਹੈ ਕਿ ਬਿਹਾਰ ਦੀਆਂ ਚੋਣਾਂ ਦਾ ਐਲਾਨ ਹੋ ਸਕਦਾ ਹੈ ਤੇ ਨਾਲ ਕੁਝ ਦੇਸ਼ ਦੀਆਂ ਉਪ ਚੋਣਾਂ ਵੀ ਵਿਧਾਨ ਸਭਾਵਾਂ ਦੀਆਂ, ਜਿਵੇਂ ਕਿ ਤਰਨਤਾਰਨ ਦੀ ਉਪ ਚੋਣ ਦਾ ਵੀ ਅੱਜ ਐਲਾਨ ਹੋਣ ਦੀ ਮੋਟੇ ਤੌਰ ਤੇ ਸੰਭਾਵਨਾ ਬਣੀ ਹੋਈ ਹੈ। ਉਧਰ ਕਿਸਾਨ ਤੇ ਮਜ਼ਦੂਰਾਂ ਦੀ ਗੱਲ ਕਰ ਲਈਏ, ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਅੱਜ ਕੇਂਦਰ ਤੇ ਪੰਜਾਬ ਸਰਕਾਰ ਖਿਲਾਫ ਹੜ੍ਹਾਂ ਦੀ ਸਥਿਤੀ ਤੇ ਪਰਾਲੀ ਨਾਲ ਉਪਜੇ ਮਾਮਲੇ ਸਮੇਤ ਹੋਰ ਕਿਸਾਨ ਮਜ਼ਦੂਰਾਂ ਦੀਆਂ ਮੰਗਾਂ ਉੱਤੇ ਅੱਜ ਕੇਂਦਰ ਤੇ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਗਏ। ਅਜਿਹੇ ਸਾਰੇ ਅੱਜ ਦੇ ਇਹ ਮਾਮਲੇ ਜਿਹੜੇ ਵੱਖ-ਵੱਖ ਦਿਸ਼ਾਵਾਂ ਵੱਲ, ਕਹਿਣ ਦਾ ਭਾਵ ਕਿ ਮਾਹੌਲ ਨੂੰ ਅੱਗੇ ਵਧਾ ਰਿਹਾ। ਪਰ ਜਿਹੜਾ ਡਾਕਟਰ ਸਾਹਿਬ ਕਿ ਉੱਪਰਲਾ ਸਦਨ ਜਿਹਦਾ ਆਪਾਂ ਜ਼ਿਕਰ ਕੀਤਾ ਹੈ ਕਿ ਉੱਪਰਲੇ ਸਦਨ ਦੇ ਵਿੱਚ ਅਰਬਪਤੀਆਂ ਦੀ ਵੱਡੇ ਪੱਧਰ ਉੱਤੇ ਜਿਹੜੀ ਹੈ ਐਂਟਰੈਂਸ ਹੋ ਰਹੀ ਹੈ, ਤੇ ਅਜਿਹੇ ਮਾਮਲੇ ਨੂੰ ਕਿਵੇਂ ਵੇਖਿਆ ਜਾ ਰਿਹਾ ਹੈ? ਭਾਰਤ ਕਿੱਥੇ ਖੜਾ ਹੈ? ਭਾਰਤ ਦੇ ਗਰੀਬ ਲੋਕ, ਆਮ ਲੋਕ ਕਿੱਥੇ ਖੜੇ ਹੈ? ਜਿਹੜਾ ਦ੍ਰਿਸ਼ ਰਾਜ ਸਭਾ ਦਾ ਸਾਹਮਣੇ ਆਇਆ ਉੱਪਰਲੇ ਸਦਨ ਦਾ, ਇਹਦੇ ਇਰਦ ਗਿਰਦ ਡਾਕਟਰ ਸਾਹਿਬ ਥੋੜ੍ਹਾ ਜਿਹਾ ਅੱਗੇ ਵਧਾਇਓ ਮਾਮਲਾ ਜੀ।
ਭਿੰਡਰ ਸਾਹਿਬ, ਦੇਖੋ, ਦੁਨੀਆ ਦੇ ਵਿੱਚ ਦੋ ਤਰ੍ਹਾਂ ਦੀ ਜਿਵੇਂ ਡੈਮੋਕ੍ਰੇਸੀ ਹੈ, ਪਾਰਲੀਮੈਂਟਰੀ ਫਾਰਮ ਆਫ ਡੈਮੋਕ੍ਰੇਸੀ ਤੇ presidential form of democracy. Parliamentary form of democracy ਦੇ ਵਿੱਚ ਦੋ ਸਦਨ ਹੁੰਦੇ ਨੇ, ਉੱਪਰਲਾ ਸਦਨ ਤੇ ਹੇਠਲਾ ਸਦਨ। ਜਿਹੜਾ ਕਿ ਇੰਡੀਆ ਦਾ ਕਨਸਟੀਟਿਊਸ਼ਨ ਹੈ ਜਾਂ ਭਾਰਤ ਦਾ ਕਨਸਟੀਟਿਊਸ਼ਨ ਹੈ, ਜਾਂ ਭਾਰਤ ਦੇ ਉੱਪਰ ਸਭ ਤੋਂ ਵੱਧ ਸਮਾਂ ਜਿੰਨਾ ਕਿ ਅੰਗਰੇਜ਼ਾਂ ਨੇ ਰਾਜ ਕੀਤਾ, ਜਦੋਂ ਕਿ ਅੰਗਰੇਜ਼ਾਂ ਨੇ ਸਾਰਾ ਸਿਸਟਮ ਤੋੜਿਆ, ਤੇ ਉੱਥੇ ਵੀ ਦੋ ਸਦਨ ਨੇ, ਉੱਪਰਲਾ ਸਦਨ ਤੇ ਨਿਚਲਾ ਸਦਨ। ਉੱਪਰਲਾ ਸਦਨ ਹਾਊਸ ਆਫ ਲਾਰਡ ਤੇ ਜਿਹੜਾ ਨਿਚਲਾ ਸਦਨ ਹੈ ਹਾਊਸ ਆਫ ਕਾਮਨ।
ਜੀ।
ਜਿਹੜਾ ਉੱਥੇ ਦਾ ਹਾਊਸ ਆਫ ਲਾਰਡ ਹੈ, ਉਹਦੇ ਵਿੱਚ ਲਾਰਡ ਹੀ ਜਿਹੜੇ ਐਲੀਟ ਵਰਗ ਹੈ ਉਹੀ ਉਹਦੇ ਮੈਂਬਰ ਬਣਦੇ ਨੇ। ਇੱਕਾ ਦੁੱਕਾ ਸਰਕਾਰ ਕੋਈ ਨੋਮੀਨੇਟ ਕਰਦੇ, ਪਰ ਪਰੰਤੂ ਉਹ ਹੁੰਦਾ ਐਲੀਟ ਵਰਗ ਹੀ ਹੈ, ਉੱਚ ਵਰਗ। ਤੇ ਉਹਦਾ ਪ੍ਰਭਾਵ ਸਾਡੇ ਉੱਪਰ ਵੀ, ਸਾਡੇ ਜਿਹੜੇ ਕਨਸਟੀਟਿਊਸ਼ਨ ਜਦੋਂ ਬਣੇ ਆ ਤੇ ਉੱਪਰਲੇ ਸਦਨ ਦੇ ਵਿੱਚ ਸੀ, ਸਾਡਾ ਬੇਸ਼ੱਕ ਭਾਵਨਾ ਇਹ ਸੀ ਵੀ ਉੱਪਰਲੇ ਸਦਨ ਦੇ ਵਿੱਚ ਅੱਛੇ ਵਿਅਕਤੀ ਚੁਣ ਕੇ ਜਾਣਗੇ ਤੇ ਜਿਹੜੇ ਬੰਦੇ ਲੋਕ ਸਭਾ ਦੇ ਵਿੱਚ ਜਾਂ ਚੋਣਾਂ ਦੇ ਵਿੱਚ ਹਿੱਸਾ ਨਹੀਂ ਲੈ ਸਕਦੇ ਜਾਂ ਨਹੀਂ ਚੁਣੇ ਜਾਂਦੇ, ਉਹਨਾਂ ਨੂੰ ਉੱਥੇ ਭੇਜਿਆ ਜਾਊਗਾ।
ਹੂੰ
ਪਰੰਤੂ ਹੁਣ ਪਿਛਲੇ ਸਮੇਂ ਤੋਂ ਜਿਹੜਾ ਇਸ ਰੁਝਾਨ ਬਣ ਚੁੱਕਿਆ, ਉੱਥੇ ਵੱਡੇ ਵੱਡੇ ਧਨਕਵੇਰ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ।
ਹੂੰ
ਹੁਣ ਜਿਸ ਤਰ੍ਹਾਂ ਕਿ ਉਹ ਉੱਪਰਲੇ ਸਦਨ ਦੇ ਵਿੱਚ ਅਰਬਾਂਪਤੀ ਤੇ ਕਰੋੜਾਂਪਤੀ ਮੈਂਬਰ ਨੇ ਜੀ, ਜਿਹੜਿਆਂ ਦੇ ਪਾਸ ਇੰਨਾ ਇੰਨਾ ਪੈਸਾ ਤੇ ਉਦਯੋਗਪਤੀ ਹੈ, ਤੇ ਜਿਹੜੇ ਕਿ ਆਪਣੇ ਪੈਸੇ ਦੇ ਬਲਸ਼ਲ ਦੇ ਨਾਲ ਬਲ ਦੇ ਨਾਲ ਮੈਂਬਰ ਬਣਦੇ ਨੇ, ਚਾਹੇ ਉਹ ਵਿਜੇ ਮਾਲਿਆ ਹੋਵੇ, ਚਾਹੇ ਆਪਣਾ ਮਲਹੋਤਰਾ ਜੀ ਹੋਣ, ਚਾਹੇ ਸਾਹਨੀ ਸਾਹਿਬ ਹੋਣ, ਚਾਹੇ ਹੋਰ ਵੀ ਬਹੁਤ ਵੱਡੇ ਬੰਦੇ ਜਿਹੜੇ ਆਪਾਂ ਦੇਖਿਆ ਉਹਦੇ ਵਿੱਚ।
ਹੂੰ ਹੂੰ
ਹਾਂ, ਕੁਝ ਵਿਅਕਤੀਆਂ ਨੂੰ ਜਿਹੜੇ ਕਲਾ ਸਾਹਿਤ ਤੇ ਸੱਭਿਆਚਾਰ ਦੇ ਵਿੱਚ ਜਿਹੜੇ ਵੱਡਾ ਨਾਮਣਾ ਖੱਟਦੇ ਨੇ, ਉਹਨਾਂ ਨੂੰ ਵੀ ਉਹਨਾਂ ਦੀ ਪਰਸੈਂਟੇਜ ਹੈ, ਉਹਨਾਂ ਨੂੰ ਨਾਮਜ਼ਦ ਕੀਤਾ ਜਾਂਦਾ ਕੁਛ ਵਿਅਕਤੀ।
ਹੂੰ ਜੀ।
ਪਰੰਤੂ ਜਿਹੜੇ ਇਸ ਤਰ੍ਹਾਂ ਦੀ ਰਾਜਨੀਤਿਕ ਲੋਕਾਂ ਨੇ ਦੇਖ ਕੇ ਆਪਣਾ ਸਮਝਿਆ ਹੈਗਾ ਇਹ ਰਿਹਾ ਰੁਝਾਨ ਆ ਰਿਹਾ, ਕਿਉਂਕਿ ਜਦੋਂ ਸ਼ੁਰੂਆਤ ਦੇ ਵਿੱਚ ਆਮ ਜਿਹੜੇ ਵਿਕਾਸਸ਼ੀਲ ਦੇਸ਼ ਨੇ ਦੇਸ਼ ਨੇ ਉੱਥੇ ਜਿਹੜੀ ਡੈਮੋਕ੍ਰੇਸੀ ਹੈ ਤੇ ਉਹਦੇ ਵਿੱਚ ਜਿਹੜੀ ਸੱਤਾ ਦੇ ਉੱਪਰ ਝਾੜੂ ਹੁੰਦੇ ਨੇ, ਪਹਿਲਾਂ ਕਿਸੇ ਵੇਲੇ ਪੋਲੀਟੀਸ਼ੀਅਨਾਂ ਦੇ ਕੋਲ ਕ੍ਰਿਮੀਨਲ ਜਾਂਦੇ ਸਨ ਵੀ ਸਾਡਾ ਬਚਾਓ ਕੀਤਾ ਜਾਵੇ, ਕ੍ਰਿਮੀਨਲ ਤੋਂ ਸ਼ੈਲਟਰ ਲੈਂਦੇ ਸੀ ਪੋਲੀਟੀਸ਼ੀਅਨਾਂ ਦੇ।
ਜੀ।
ਫਿਰ ਹੌਲੀ ਹੌਲੀ ਜਦੋਂ ਨੂੰ ਚਾਹੇ ਉਹ ਇਕਨੋਮਿਕ ਅਫੈਂਸ ਕੀਤਾ ਹੋਵੇ ਤੇ ਦੂਸਰੀ ਤਰ੍ਹਾਂ ਕਿਸ ਤਰ੍ਹਾਂ ਦੀ ਵੀ ਜਿਹੜੇ ਬਲ ਬਾਹੂਬਲੀ ਸੀ, ਤੇ ਜਦੋਂ ਉਹਨਾਂ ਨੂੰ ਲੱਗਿਆ ਵੀ ਅਸੀਂ ਸੱਤਾ ਦੇ ਵਿੱਚ ਬਹੁਤ ਵੱਡੀ ਅਹਿਮ ਭੂਮਿਕਾ ਅਦਾ ਕਰ ਸਕਦੇ ਹਾਂ, ਫਿਰ ਉਹ ਹਰੇਕ ਪਾਰਟੀ ਦੇ ਵਿੱਚ ਹਰੇਕ ਪਾਸੇ ਨੂੰ ਜਿੱਥੇ ਨੂੰ ਵੀ ਦੇਖਿਆ ਵੀ ਇਹਨੂੰ ਸੱਤਾ ਤੇ ਬਿਠਾ ਦਈਏ, ਇਹਨੂੰ ਬਿਠਾ ਦਈਏ, ਤੇ ਉਸ ਤਰ੍ਹਾਂ ਉਹ ਆਪਣੀ ਭੂਮਿਕਾ ਅਦਾ ਕਰਨ ਲੱਗ ਪਏ।
ਜੀ।
ਹੁਣ ਵਿਕਾਸ ਦੇਸ਼ਾਂ ਦੇ ਵਿੱਚ ਇਹੀ ਹੈ ਬਈ ਪੋਲੀਟੀਸ਼ਨ ਅਤੇ ਕ੍ਰਿਮੀਨਲ ਰਲ ਕੇ ਆਪਣੀ ਸੱਤਾ ਦੇ ਉੱਪਰ ਕਾਬਜ਼ ਹੁੰਦੇ ਨੇ ਤੇ ਉਹ ਕਾਰਪੋਰੇਟ ਜਗਤ ਬਣਾਉਣਾ ਚਾਹੁੰਦੇ ਹਨ।
ਜੀ।
ਤੇ ਜਿਹੜੇ ਵਿਕਸਿਤ ਦੇਸ਼ ਨੇ ਉਹਨਾਂ ਦੇ ਵਿੱਚ ਹੈ ਪੋਲੀਟੀਸ਼ਨ ਤੇ ਕਾਰਪੋਰੇਟ, ਉਹ ਮਿਲ ਕੇ ਆਪਣੀ ਸੱਤਾ ਚਲਾਉਂਦੇ ਨੇ।
ਤੇ ਹੁਣ ਆਪਣੇ ਇਹ ਹੈ ਵੀ ਇਸ ਤਰ੍ਹਾਂ ਦਾ ਜਿਹੜਾ ਕਿ ਰੁਝਾਨ ਆ ਰਿਹਾ ਵੀ ਕਾਰਪੋਰੇਟ ਜਗਤ ਸਿਰਜਿਆ ਜਾਣਾ ਤੇ ਪੋਲੀਟੀਸ਼ਨ ਅਤੇ ਇਸ ਤਰ੍ਹਾਂ ਦੇ ਧਨ ਕੁਬੇਰ ਤੇ ਜਾਂ ਜਿਸ ਤਰ੍ਹਾਂ ਦੂਸਰੇ ਪਾਸੇ ਜਿਵੇਂ ਤੁਸੀਂ ਕਿਹਾ ਕਿ ਬਾਹੂਬਲੀ ਨੇ, ਉਹ ਉਹ ਵੀ ਆਉਂਦੇ ਰਹੇ ਨੇ।
ਹੂੰ
ਆਪਣੀ ਡੈਮੋਕ੍ਰੇਸੀ ਹਲੇ ਉਸ ਪੜਾਅ ਦੇ ਉੱਪਰ ਹੈ ਤੇ ਇਸ ਦੇ ਲਈ ਪੋਲੀਟਿਕਸ ਪੋਲੀਟਿਕਸ ਦੇ ਵਿੱਚ ਕਰੋੜਾਂਪਤੀ ਅਰਬਾਂਪਤੀਆਂ ਦਾ ਉੱਪਰਲੇ ਸਦਨ ਵਿੱਚ ਜਾਣਾ ਕੋਈ ਬਹੁਤਾ ਅਚੰਭੇ ਵਾਲੀ ਗੱਲ ਨਹੀਂ ਹੈ। ਬੇਸ਼ੱਕ ਜੇ ਦੇਖਿਆ ਜਾਵੇ ਤਾਂ ਜਿਵੇਂ ਦੀਆਂ ਰਿਪੋਰਟਾਂ ਆ ਰਹੀਆਂ ਨੇ, ਜਿਵੇਂ ਸਾਹਮਣੇ ਆ ਰਿਹਾ ਤੇ ਲੱਖਾਂਪਤੀ ਬਹੁਤ ਘੱਟ ਬੰਦੇ ਨੇ ਜਿਹੜੇ ਰਾਜ ਸਭਾ ਦੇ ਮੈਂਬਰ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਘੱਟ ਆਮਦਨੀ ਸੰਤ ਬਲਬੀਰ ਸਿੰਘ ਸੀਚੇਵਾਲ, ਜਿਨ੍ਹਾਂ ਦੀ ਬਹੁਤ ਥੋੜ੍ਹੀ ਆਮਦਨ ਹੈ, ਵੈਸੇ ਬਾਕੀ ਸਾਰੇ ਕਰੋੜਾਂਪਤੀ ਨੇ।
ਹੂੰ ਹੂੰ
ਤੇ ਇਹ ਵੀ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਦੇਖ ਸਕਦੇ ਹੋ ਕਿ ਜਿਹੜੇ ਵਿਅਕਤੀ ਲਗਾਤਾਰ ਕਿਸੇ ਵੀ ਸਰਕਾਰ ਹੋਵੇ, ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਉਹਦੇ ਵਿੱਚ ਉਹ ਮਹੱਤਵਪੂਰਨ ਭੂਮਿਕਾ ਅਦਾ ਕਰਦੇ ਰਹੇ ਨੇ। ਚਾਹੇ ਅਕਾਲੀ ਸਰਕਾਰ ਸੀ, ਉਦੋਂ ਵੀ ਉਹ ਪਾਵਰ ਦੇ ਵਿੱਚ ਰਹੇ, ਕਾਂਗਰਸ ਦੀ ਸਰਕਾਰ ਆਈ ਤਦ ਵੀ ਪਾਵਰਫੁਲ ਰਹੇ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਉਹਦੇ ਵਿੱਚ ਵੀ ਉਹ ਆਪਣਾ ਪ੍ਰਭਾਵ ਪੂਰੀ ਤਰ੍ਹਾਂ ਛੱਡਦੇ ਨੇ।
ਕੌਣ ਕੌਣ ਕਿਹਨਾਂ ਦਾ ਜ਼ਿਕਰ ਕਰ ਰਹੇ ਹੋ?
ਜਿਵੇਂ ਕਿ ਲੋਕਾਂ ਨੂੰ ਦੇਖੋ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਲੋਕਾਂ ਨੂੰ ਇਹ ਸੀ ਵੀ ਆਮ ਆਦਮੀ ਉਹਦੇ ਵਿੱਚ ਉਹਨੂੰ ਹਿੱਸਾ ਮਿਲੂਗਾ, ਸੱਤਾ ਦੇ ਵਿੱਚ ਜਾਊਗਾ, ਪਰੰਤੂ ਇਹ ਸੰਭਾਵਨਾ ਨਹੀਂ ਸੀ ਕਿ ਜੋ ਦਿਖਦਾ ਉਹ ਉਹ ਹੁੰਦਾ ਨਹੀਂ ਹੈ, ਅਸਲ ਦੇ ਵਿੱਚ ਹੋ ਕੁਝ ਹੋਰ ਹੀ ਰਿਹਾ ਹੁੰਦਾ, ਉਹਦੇ ਬਿਹਾਈਂਡ ਦੀ ਕਰਟਨ ਉਹ ਹੋਰ ਗੱਲਬਾਤ ਹੁੰਦੀ ਹੈ। ਇਸ ਤਰ੍ਹਾਂ ਦਾ ਅਰਬਾਂ ਪਤੀਆਂ ਦਾ ਜਾਣਾ ਰਾਜ ਸਭਾ ਦੇ ਵਿੱਚ ਕੋਈ ਬਹੁਤੀ ਅਚੰਭੇ ਵਾਲੀ ਗੱਲ ਵੀ ਨਹੀਂ ਹੈ ਤੇ ਇਹ ਹੋਣਾ ਹੀ ਹੋਣਾ ਹੈਗਾ, ਕਿਉਂਕਿ ਕਿਸੇ ਸਮੇਂ ਦੇ ਵਿੱਚ ਵਿਜੇ ਮਾਲਿਆ ਰਾਜ ਸਭਾ ਦੇ ਮੈਂਬਰ ਬਣੇ ਸਨ ਤੇ ਫਿਰ ਉਸ ਤੋਂ ਬਾਅਦ ਉਹ ਉਹਨਾਂ ਦੇ ਉੱਪਰ ਉਹਨਾਂ ਨੂੰ ਭਗੌੜਾ ਘੋਸ਼ਿਤ ਕੀਤਾ ਗਿਆ, ਪੈਸੇ ਲੈ ਕੇ ਗੌਰਮੈਂਟ ਨੇ ਉਹਨੂੰ ਡਿਕਲੇਅਰ ਕੀਤਾ ਕਿ ਭਗੌੜਾ ਹੋ ਗਏ ਸੀ। ਇਸ ਤਰ੍ਹਾਂ ਦਾ ਵੀ ਕਾਰਜ ਹੋ ਜਾਂਦੇ ਨੇ। ਇਹ ਇਹ ਸਾਰਾ ਕੁਝ ਚੱਲਦਾ ਹੈ ਤੰਤਰ ਦੇ ਵਿੱਚ ਜੀ।
ਹੂੰ ਹੂੰ ਡਾਕਟਰ ਸਾਹਿਬ, ਮੀਡੀਆ ਰਿਪੋਰਟ ਮੁਤਾਬਕ ਰਾਜ ਸਭਾ ਦੇ ਵਿੱਚ ਇਸ ਸਮੇਂ ਇੱਕ ਸੌ ਨੜਿਨਵੇਂ ਮੈਂਬਰ ਕਰੋੜਪਤੀ, ਜਦੋਂ ਕਿ ਇਕੱਤੀ ਮੈਂਬਰ ਅਰਬਪਤੀ ਨੇ। ਚਾਰ ਸੌ ਕਰੋੜ ਤੋਂ ਵੱਧ ਸੰਪਤੀ ਵਾਲੇ ਨੌ ਰਾਜ ਸਭਾ ਮੈਂਬਰ ਨੇ ਤੇ ਤਿੰਨ ਸੌ ਕਰੋੜ ਦੀ ਸੰਪਤੀ ਵਾਲੇ ਚੌਦਾਂ ਮੈਂਬਰ ਨੇ। ਸਵਾਲ ਵੱਡਾ ਹੈ ਕਿ ਆਮ ਲੋਕਾਂ ਦੀ ਗੱਲ ਉੱਪਰਲੇ ਸਦਨ ਦੇ ਵਿੱਚ ਕਿਵੇਂ ਹੋਏਗੀ? ਅਸੀਂ ਦੇਸ਼ ਨੂੰ ਗਰੀਬੀ ਤੋਂ ਮੁਕਤ ਕਰਨਾ ਸੀ। ਰਿਜ਼ਰਵੇਸ਼ਨ ਪਹਿਲੇ ਦੌਰ ਦੇ ਵਿੱਚ ਸਿਰਫ ਦਸ ਸਾਲਾਂ ਲਈ ਨਿਰਧਾਰਤ ਕੀਤੀ ਗਈ, ਜਿਹੜੀ ਹਰ ਸਾਲ ਅੱਗੇ ਵਧ ਰਹੀ ਹੈ। ਭਾਰਤ ਨੂੰ ਗਰੀਬੀ ਤੋਂ ਮੁਕਤ ਨਹੀਂ ਕੀਤਾ ਜਾ ਰਿਹਾ ਤੇ ਜਿਹੜੀ ਸਰਮਾਏਦਾਰ ਨੇ ਉੱਪਰਲੇ ਸਦਨ ਦੇ ਵਿੱਚ ਇੰਨੀ ਤੇਜ਼ੀ ਦੇ ਨਾਲ, ਇੰਨੀ ਤਾਦਾਦ ਦੇ ਵਿੱਚ ਪਹੁੰਚ ਰਹੇ ਹੈ ਕਿ ਨੀਵਿਆਂ ਦੀ ਗੱਲ ਫਿਰ ਕੌਣ ਕਰੇਗਾ? ਜੇਕਰ ਨੀਵਿਆਂ ਦੀ ਗੱਲ ਨਹੀਂ ਹੋਏਗੀ ਤਾਂ ਭਾਰਤ ਗਰੀਬੀ ਮੁਕਤ ਕਿਵੇਂ ਹੋਏਗਾ? ਕਿਉਂਕਿ ਜਦੋਂ ਵੀ ਕੋਈ ਮਸਲਾ ਹੋਣਾ ਹੈ ਤਾਂ ਉੱਪਰਲੇ ਸਦਨ ਦੇ ਵਿੱਚ ਜਦੋਂ ਕਹਾਣੀ ਕੋਈ ਜਾਣੀ ਹੈ ਤਾਂ ਅਰਬਪਤੀਆਂ ਨੇ, ਕਹਿਣ ਦਾ ਭਾਵ ਕਿ ਸਰਮਾਏਦਾਰਾਂ ਨੇ, ਤਾਂ ਫਿਰ ਪੱਖ ਸਰਮਾਏਦਾਰਾਂ ਦਾ ਹੀ ਪੂਰਨਾ ਹੈ। ਉਹੀ ਕਾਰਪੋਰੇਟ ਜਗਤ ਵਾਲੀ ਗੱਲ ਕਹਾਣੀ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਇਹ ਹੌਲੀ ਹੌਲੀ ਆਪਣਾ ਹੈਗਾ ਇੱਥੇ ਕਾਰਪੋਰੇਟ ਜਗਤ ਨੂੰ ਪੈਦਾ ਕੀਤਾ ਜਾ ਰਿਹਾ, ਨੂੰ ਬੜਾਵਾ ਦਿੱਤਾ ਜਾ ਰਿਹਾ ਹੈ। ਲੋਕ ਸਭਾ ਦੇ ਵਿੱਚ ਕਿਉਂਕਿ ਨਹੀਂ ਚਾਹੁੰਦੇ, ਉਹਨਾਂ ਦਾ ਕੋਈ ਹੈਗਾ, ਉਹਨਾਂ ਨੂੰ ਆਪਣਾ ਧਨ ਨਾਲ ਆਪਣੇ ਧਨ ਕਮਾਉਣੇ ਆ, ਉਹਨਾਂ ਨੇ ਆਪਣੀ ਇੰਡਸਟਰੀ ਚਲਾਉਣੀ ਹੈ, ਆਪਣਾ ਸਾਰਾ ਕੁਝ ਕਰਨਾ ਹੈ। ਉਹਨਾਂ ਨੇ ਕਿਸੇ ਸਰਕਾਰ ਨਾਲ ਸਿੱਧੀ ਟੱਕਰ ਵੀ ਨਹੀਂ ਲੈਣੀ, ਉਹਨਾਂ ਦੇ ਆਪਣੇ ਹਿੱਤ ਨੇ ਜਿਹੜੇ ਹੈਗੇ ਕਾਰਪੋਰੇਟ ਦੇ ਹੁੰਦੇ ਨੇ। ਤੇ ਲੋਕਾਂ ਦੇ ਲਈ ਕੋਈ ਮਤਲਬ ਨਹੀਂ ਹੈ ਵੀ ਕੋਈ ਆਮ ਲੋਕਾਂ ਨੂੰ ਉਹਨਾਂ ਨੇ ਗਰੀਬੀ ਰੇਖਾ ਤੋਂ ਉੱਪਰ ਚੱਕਣਾ, ਕਹਿਣ ਨੂੰ ਹੈ ਗਰੀਬੀ ਰੇਖਾ ਤੋਂ ਅਸੀਂ ਉੱਪਰ ਚੱਕ ਰਹੇ ਹਾਂ, ਪਰੰਤੂ ਜੇ ਦੇਖਿਆ ਜਾਵੇ ਤਾਂ ਅੰਕੜੇ ਦੇਖੇ ਜਾਣ ਤਾਂ ਗਰੀਬੀ ਰੇਖਾ ਤੋਂ ਬੰਦੇ ਥੱਲੇ ਆ ਰਹੇ ਨੇ। ਹੁਣ ਮਿਡਲ ਕਲਾਸ ਦੀ ਜਿਹੜੀ ਹਾਲਤ ਇਸ ਦੌਰ ਦੇ ਵਿੱਚ ਹੋ ਰਹੀ ਹੈ ਉਹ ਵੀ ਦੇਖਣ ਵਾਲੀ ਗੱਲ ਹੈ। ਕਿੰਨੀ ਮਹਿੰਗਾਈ ਹੈ, ਆਮ ਵਿਅਕਤੀ ਦੇ ਲਈ ਰਹਿਣਾ ਬਹੁਤ ਮੁਸ਼ਕਲ ਹੈ। ਰੁਜ਼ਗਾਰ ਦੇ ਮੌਕੇ ਕਿੰਨੇ ਕੁ ਨੇ, ਕਿਤੇ ਕਿੰਨੀਆਂ ਨੌਕਰੀਆਂ ਖੁੱਸ ਰਹੀਆਂ ਨੇ, ਕਿੰਨਾ ਕਿੰਨੇ ਕਾਰੋਬਾਰ, ਛੋਟੇ ਕਾਰੋਬਾਰ ਜਿਹੜੇ ਸਮਾਲ ਕਾਟੇਜ ਇੰਡਸਟਰੀ ਜੋ ਮਹਾਤਮਾ ਗਾਂਧੀ ਜੀ ਦਾ ਸੁਪਨਾ ਸੀ, ਉਸ ਤੋਂ ਅਸੀਂ ਕਿੱਥੇ ਜਾ ਰਹੇ ਹਾਂ, ਕਿੱਥੇ ਪਹੁੰਚ ਰਹੇ ਹਾਂ, ਜੋ ਉਹਨਾਂ ਦਾ ਆਦੇਸ਼ ਸੀ ਜਿਵੇਂ ਆਪਾਂ ਦੇਖੀਏ ਤਾਂ ਉਹ ਹੈ ਹੀ ਨਹੀਂ। ਬਿਗ ਇੰਡਸਟਰੀ ਜਾਂ ਬਿਗ ਜਿਹੜੇ ਵੱਡੇ ਘਰਾਣੇ ਨੇ ਉਹਨਾਂ ਦੇ ਪਾਸ ਹੈਗਾ ਸਾਰਾ ਕਾਸੇ ਦਾ ਕਾਰੋਬਾਰ ਹੈ, ਕੋਈ ਵੀ ਹੈ ਉਹ ਉਹ ਲਿਆ ਜਾਂਦਾ ਤੇ ਉਹਦੇ ਤੇ ਉਹ ਮੁਨਾਫੇ ਉਹਨਾਂ ਦੇ ਵੱਧ ਰਹੇ ਨੇਗੇ, ਇਹ ਵੀ ਹੈ। ਤੇ ਉਹਨਾਂ ਘਰਾਣਿਆਂ ਦੀ ਜਿਹੜੀ ਜਾਇਦਾਦ ਹੈ ਇਹਨਾਂ ਸਾਲਾਂ ਦੇ ਵਿੱਚ ਕਿੰਨੀ ਮਲਟੀਪਲਾਈ ਹੋਈ ਹੈ, ਤੇ ਦੂਸਰੀ ਜਿਹੜੀ ਲੋਅਰ ਮਿਡਲ ਕਲਾਸ ਹੈ ਉਹ ਕਿੰਨੀ ਥੱਲੇ ਨੂੰ ਜਾ ਰਹੀ ਹੈ, ਤੇ ਥੱਲੇ ਥੱਲੜੀ ਜਿਹੜੀ ਲੋਅਰ ਕਲਾਸ ਹੈ ਉਸਦੀ ਹਾਲਤ ਉਦੀ ਵੀ ਭੈੜੀ ਹੋ ਰਹੀ ਹੈ, ਇਹ ਵੀ ਚਾਹੀਦਾ।
ਹੂੰ
ਤੇ ਇਸ ਦੇ ਲਈ ਗੱਲਾਂ ਬਹੁਤ ਵਧੀਆ ਕੀਤੀਆਂ ਜਾਂਦੀਆਂ ਨੇ ਵੀ ਅਸੀਂ ਇਹਦੇ ਲਈ ਉਹਨੂੰ ਠੀਕ ਹੈ, ਉਹਨਾਂ ਨੂੰ ਪਾਸੇ ਰੱਖਿਆ ਜਾਂਦਾ ਤੇ ਉਹਦੇ ਉਹਦੇ ਚ ਡੈਮੋਕ੍ਰੇਸੀ ਦੇ ਵਿੱਚ ਕਹਿਣ ਨੂੰ ਤਾਂ ਬਹੁਤ ਕੁਝ ਕਹਿ ਦਿੰਦੇ ਨੇ ਸਾਡੇ ਰਾਜਸੀ ਨੇਤਾ, ਬਹੁਤ ਕੁਝ ਆ ਕੇ ਕਹਿੰਦੇ ਨੇ ਅਸੀਂ ਪਬਲਿਕ ਦੇ ਲਈ ਇਹ ਕਰ ਦਿਆਂਗੇ, ਪਰ ਹੁੰਦਾ ਨਹੀਂ ਨਾ ਹੈ ਉਹ। ਅਸਲ ਅਸਲ ਕੰਮ ਤਾਂ ਜਿਹੜਾ ਹੈ ਉਹ ਆਪਾਂ ਨੂੰ ਸਾਹਮਣੇ ਆਉਂਦਾ, ਪਤਾ ਲੱਗਦਾ। ਤੇ ਇਹ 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 ਜਿਹੜੀ ਇੱਕ ਨੀਤੀ ਹੈ ਉਹ ਸਾਰੀ ਕਾਰਪੋਰੇਟ ਤੇ ਬਿਲਡ ਕਰਨ ਦੇ ਵੱਲ ਨੂੰ ਵਧੀ ਹੋਈ ਹੈ, ਕਿਉਂਕਿ ਜਿਹੜੇ ਦੂਸਰੇ ਦੇਸ਼ ਨੇ ਉਹਨਾਂ ਦਾ ਜਿਹੜਾ ਮਾਡਲ ਹੈ ਉਹ ਬਿਲਕੁਲ ਸਹੀ ਹੈ। ਪੋਲੀਟੀਸ਼ਨ ਤੇ ਕਾਰਪੋਰੇਟ ਕਰਕੇ ਸੱਤਾ ਨੂੰ ਸਾਂਭਦੇ ਨੇ ਤੇ ਆਮ ਲੋਕਾਂ ਦੇ ਲਈ ਉਹਨਾਂ ਨੂੰ ਕੋਈ ਬਹੁਤੀ ਉਹ ਨਹੀਂ, ਨਾ ਕੋਈ ਇਹਨਾਂ ਕਦਰਾਂ ਕੀਮਤਾਂ ਦੇ ਉੱਪਰ ਜੇ ਕੋਈ ਫਰਕ ਪੈਂਦਾ ਇਸ ਤਰ੍ਹਾਂ ਦਾ ਨਹੀਂ ਉਹਨਾਂ ਦਾ ਹੁੰਦਾ। ਉਹੀ ਮਾਡਲ ਸਾਡੇ ਦੇਸ਼ ਦੇ ਵਿੱਚ ਵੀ ਅਡਾਪਟ ਕੀਤਾ ਜਾ ਰਿਹਾ ਜੀ।
ਹੂੰ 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 ਕਹਿਣ ਦਾ ਭਾਵ ਕਿ ਇੱਕ ਬੰਨੇ ਭਾਰਤ ਨੂੰ ਤੀਜੀ ਦੁਨੀਆ 'ਚ ਸ਼ਾਮਲ ਹੋਣ ਦੀ ਗੱਲ ਕੀਤੀ ਜਾ ਰਹੀ ਹੈ ਅਰਥ ਵਿਵਸਥਾ ਪੱਖੋਂ, ਤੇ ਦੂਜੇ ਪਾਸੇ ਜਿਹੜੀ ਪ੍ਰਤੀ ਵਿਅਕਤੀ ਆਮਦਨ ਹੈ ਉਹ ਵੱਡੇ ਪੱਧਰ ਉੱਤੇ ਡਿੱਗ ਰਹੀ ਹੈ। ਜੀ।
ਤਾਂ ਭਿੰਡਰ ਸਾਹਿਬ ਦੇਖੋ, ਆਮ ਕਹਿਣ ਨੂੰ ਬਹੁਤ ਕੁਝ ਕਿਹਾ ਜਾਂਦਾ ਵੀ ਅਸੀਂ ਇੰਨਾ ਇੰਨੀਆਂ ਸਹੂਲਤਾਂ ਦੇਤੀਆਂ, ਇੰਨਾ ਉਹ ਦੇਤਾ। ਜਦੋਂ ਆਪਾਂ ਵੱਡੇ ਜਿਹੜੇ ਮਹਾਨਗਰ ਨੇ ਉਹਨਾਂ ਦੇ ਨਾਲ ਹੀ ਤੁਸੀਂ ਸਲਮਜ਼ ਨੂੰ ਦੇਖੋ, ਉਹਨਾਂ ਦੀ ਉਹਨਾਂ ਦੀ ਹਾਲਤਾਂ ਦੇਖੋ, ਉਹਨਾਂ ਦੇ ਰਹਿਣ ਦੀਆਂ ਹਾਲਤਾਂ ਦੇਖੋ, ਤੇ ਉਹ ਵੀ ਨਾਲ ਦੀ ਨਾਲ ਉਸਰਦੀਆਂ ਨੇ।
ਹੂੰ
ਤੇ ਖੇਤੀ ਸੈਕਟਰ ਹੈ ਜਿਹੜਾ ਕਿ ਆਤਮ ਨਿਰਭਰ ਸੀ, ਜਿਹੜਾ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਆਪਾਂ ਜੇ ਦੇਖਦੇ ਹਾਂ, ਜਿਹੜਾ ਕਿ ਖੇਤੀ ਸੈਕਟਰ ਕਰੋਨਾ ਦੇ ਵਿੱਚ ਜਿਹੜਾ ਕਿ ਕਾਮਯਾਬ ਰਿਹਾ ਹੈਗਾ, ਲੋਕ ਆਪਣਾ ਠਹਿਰੇ ਨੇ, ਪਰੰਤੂ ਉਸ ਨੂੰ ਨੁਕਸਾਨ ਪਹੁੰਚਾਉਣ ਦੇ ਲਈ, ਉਸ ਨੂੰ ਤੋੜਨ ਦੇ ਲਈ, ਉਸ ਨੂੰ ਤਬਾਹ ਕਰਨ ਦੇ ਲਈ ਜਿਹੜਾ ਕਾਰਪੋਰੇਟ ਜਗਤ ਪੂਰੀ ਤਰ੍ਹਾਂ ਪੱਬਾਂ ਭਾਰ ਹੋਇਆ ਹੋਇਆ, ਉਹਨਾਂ ਦੀਆਂ ਨੀਤੀਆਂ ਇੱਥੇ ਲਾਗੂ ਹੋ ਰਹੀਆਂ ਨੇ ਤੇ ਖੇਤੀ ਸੈਕਟਰ ਦੇ ਵਿੱਚ ਮਤਲਬ ਕੋਈ ਲਾਹੇਵੰਦੀ ਨਹੀਂ, ਖੇਤੀ ਦਾ ਬਿਲਕੁਲ ਹੀ ਥੱਲੇ ਨੂੰ ਜਾ ਰਹੀ ਹੈ ਤੇ ਇਹਦੇ ਨਾਲ ਨਾਲ ਹੋਰ ਵੀ ਵਿਗਾੜ ਪੈਦਾ ਹੋ ਰਹੇ ਨੇ ਤੇ ਇਹਦੇ ਵਿੱਚੋਂ ਹੀ ਫਿਰ ਜਿਹੜੀ ਕਿ ਅਸ਼ਾਂਤੀ ਪੈਦਾ ਹੁੰਦੀ ਹੈ, ਡਿਸਟਰਬੈਂਸ ਪੈਦਾ ਹੁੰਦੀ ਹੈ ਤੇ ਇਹ ਇਸ ਦੇ ਵਿੱਚੋਂ ਕ੍ਰਿਮੀਨੈਲਿਟੀ ਵੀ ਪੈਦਾ ਹੁੰਦੀ ਹੈ, ਉਹ ਉਹਨੂੰ ਆਪਦੇ ਉਸ ਦੇ ਵਿੱਚ ਵਰਤਿਆ ਜਾਂਦਾ ਹੈਗਾ, ਵਰਤਦੇ ਵੀ ਜੀ।
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਤੁਸੀਂ ਮਜ਼ਦੂਰਾਂ ਦੀ ਗੱਲ ਕੀਤੀ ਹੈ, ਕਿਸਾਨਾਂ ਦੀ ਗੱਲ ਕੀਤੀ ਹੈ, ਤਾਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਅੱਜ ਕਹਿਣ ਦਾ ਭਾਵ ਕਿ ਕੇਂਦਰ ਤੇ ਪੰਜਾਬ ਸਰਕਾਰ ਖਿਲਾਫ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਉੱਤੇ ਰੋਸ ਪ੍ਰਦਰਸ਼ਨ ਕੀਤੇ ਗਏ ਤੇ ਦੋਨੇ ਹਕੂਮਤਾਂ ਦੇ ਪੁਤਲੇ ਫੂਕੇ ਗਏ ਹੈ ਕਿ ਜਿਹੜਾ ਹੜ੍ਹਾਂ ਉੱਤੇ ਘੱਟੋ ਘੱਟ ਭਰਪਾਈ ਪ੍ਰਤੀ ਏਕੜ ਸੱਤਰ ਹਜ਼ਾਰ ਦਿੱਤਾ ਜਾਏ, ਜਿਹੜਾ ਕਿ ਪੰਜਾਬ ਸਰਕਾਰ ਨੇ ਦੀ ਵੀਹ ਹਜ਼ਾਰ ਅਨਾਉਂਸਮੈਂਟ ਹੈ। ਹੋਰ ਨੁਕਸਾਨ ਦੀ ਵੀ ਪੂਰੀ ਭਰਪਾਈ ਦੀ ਮੰਗ ਕੀਤੀ ਗਈ ਹੈ ਤੇ ਨਾਲ ਪਰਾਲੀ ਸਾੜਨ ਉੱਤੇ ਜਿਹੜੀ ਕਿਸਾਨਾਂ ਉੱਤੇ ਸਖਤੀ ਹੈ, ਇਹਦਾ ਵੀ ਇਤਰਾਜ਼ ਜ਼ਾਹਰ ਕੀਤਾ ਗਿਆ। ਅਜਿਹੇ ਸਾਰੇ ਮਾਮਲੇ ਹੈ, ਪਰ ਵੇਖਣ ਵਾਲੀ ਗੱਲ ਹੈ ਕਿ ਕਿਉਂਕਿ ਜੇਕਰ ਪ੍ਰਤੀ ਵਿਅਕਤੀ ਆਮਦਨ ਦੇ ਵਿੱਚ ਵਾਧਾ ਹੁੰਦਾ ਤਾਂ ਜਿਹੜੇ ਰੋਸ ਪ੍ਰਦਰਸ਼ਨ ਨੇ ਉਹ ਫਿਰ ਉਹਨੇ ਉਹਨਾਂ ਦੀ ਦਰ ਥੱਲੇ ਡਿੱਗੇਗੀ। ਪਰੰਤੂ ਜੇਕਰ ਵੇਖਿਆ ਜਾਵੇ ਰੋਸ ਪ੍ਰਦਰਸ਼ਨ ਜਿਵੇਂ ਦੇਸ਼ ਭਰ ਦੇ ਵਿੱਚ ਮੋਟੇ ਤੌਰ ਤੇ ਅੱਗੇ ਵਧ ਰਿਹਾ, ਤਾਂ ਪ੍ਰਤੀ ਵਿਅਕਤੀ ਆਮਦਨ ਉੱਤੇ ਸਵਾਲ ਖੜ੍ਹਾ ਹੁੰਦਾ ਹੈ। ਅਸਲੀ ਗੁਜ਼ਾਰੇ ਦੀ ਗੱਲ ਉਹ ਪ੍ਰਤੀ ਵਿਅਕਤੀ ਆਮਦਨ ਹੀ ਉਹ ਗਿਣਤੀ ਮਿਣਤੀ ਦੇ ਵਿੱਚ ਮੰਨੀ ਜਾਂਦੀ ਹੈ। ਜੀ ਡਾਕਟਰ ਸਾਹਿਬ।
ਭਿੰਦਰ ਸਾਹਿਬ, ਦੇਖੋ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਧਰਨੇ ਲਾਉਣਾ, ਆਪਣੀ ਆਪਣਾ ਪ੍ਰੋਟੈਸਟ ਕਰਨਾ ਉਹਨਾਂ ਦਾ ਰਾਈਟ ਹੈ, ਕਿਉਂਕਿ ਕਿਸਾਨਾਂ ਦੇ ਵਿੱਚ ਅਨਰੈਸਟ ਹੈ। ਬਾਕੀ ਜਿਹੜੀਆਂ ਕੁਦਰਤੀ ਆਫਤਾਂ ਨੇ, ਜਿਸ ਤਰ੍ਹਾਂ ਕਿ ਹੜ੍ਹਾਂ ਨੇ ਬਿਲਕੁਲ ਹੀ ਤਬਾਹੀ ਦੇ ਕੰਢੇ ਤੇ ਲਿਆ ਦਿੱਤਾ, ਜਿਹੜਾ ਤਾਂ ਸਿਰਫ ਰੋਜ਼ ਜਿਵੇਂ ਕਹਿੰਦੇ ਨੇ ਖੂਹ ਪੱਟ ਕੇ ਪਾਣੀ ਪੀਣ ਵਾਲੀ ਬਾਤ ਹੈ, ਇਹਨਾਂ ਦੇ ਉਹ ਸਾਰਾ ਕੁਛ ਹੀ ਖਰਾਬ ਹੋ ਗਿਆ, ਖਤਮ ਹੋ ਗਿਆ। ਉਹਨਾਂ ਨੂੰ ਫੇਰ ਉੱਠਣ ਦੇ ਲਈ ਬੜੀ ਬੜੀ ਜੱਦੋ-ਜਹਿਦ ਕਰਨੀ ਪਵੇਗੀ। ਇਹਦੇ ਲਈ ਸਰਕਾਰਾਂ ਦੀਆਂ ਨੀਤੀਆਂ ਬਹੁਤ ਬਹੁਤ ਹੀ ਨਕਾਰਾਤਮਕ ਨੇ, ਜਦਕਿ ਇਹਦੇ ਪ੍ਰਤੀ ਸਾਰਥਕ ਹੋਣਾ ਚਾਹੀਦਾ। ਹੁਣ ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ, ਵੱਡਿਆਂ ਦੇ, ਸਰਮਾਏਦਾਰਾਂ ਦੇ ਵੱਡੇ ਵੱਡੇ ਕਰਜ਼ੇ ਮਾਫ਼ ਕੀਤੇ ਜਾਂਦੇ ਨੇ, ਉਹਨਾਂ ਨੂੰ ਵੱਡੀਆਂ ਸਬਸਿਡੀਆਂ ਦਿੱਤੀਆਂ ਜਾਂਦੀਆਂ, ਪਰੰਤੂ ਕਿਸਾਨੀ ਦੇ ਉੱਪਰ ਇਸ ਪੱਖ ਤੇ ਕੋਈ ਨੀਤੀ ਨਹੀਂ ਲਿਆਂਦੀ ਜਾਂਦੀ ਤੇ ਜਿਹੜਾ ਉਹਨਾਂ ਦੇ ਲਈ ਗੁਜ਼ਾਰਾ ਭੱਤਾ ਜਾਂ ਉਹਨਾਂ ਦਾ ਨੁਕਸਾਨ ਦਾ ਜਿਹੜਾ ਖਰਾਬੇ ਦਾ ਭੱਤਾ ਦਿੱਤਾ ਜਾ ਰਿਹਾ, ਉਹ ਬਿਲਕੁਲ ਬਹੁਤ ਥੋੜ੍ਹੀ ਰਾਸ਼ੀ ਹੈ, ਜਿਹਦੇ ਨਾਲ ਉਹਨਾਂ ਦੇ ਇੱਕ ਮਜ਼ਾਕ ਹੀ ਸਮਝਿਆ ਜਾ ਸਕਦਾ। ਇਸ ਪੱਖ ਤੋਂ ਵੀ ਸੋਚਣ ਦੀ ਜ਼ਰੂਰਤ ਹੈ ਵੀ ਵੀ ਸਰਕਾਰਾਂ ਨੂੰ ਚਲਾ ਕੌਣ ਰਿਹਾ ਹੈਗਾ।
ਹੂੰ।
ਸਰਕਾਰਾਂ ਦੇ ਵਿੱਚ ਕਿਹੜੀਆਂ ਨੀਤੀਆਂ ਨੇ, ਚਾਹੇ I M F ਹੈ, ਚਾਹੇ ਵਰਲਡ ਬੈਂਕ ਹੈ, ਉੱਪਰਲੇ, ਕਿਉਂਕਿ ਜਿਵੇਂ ਵਿਸ਼ਵ ਪੱਧਰ ਦੇ ਉੱਪਰ ਜੋ ਚੱਲ ਰਿਹਾ ਹੈ ਨਾ, ਉਹ ਵਰਤਾਰਾ ਪੰਜਾਬ ਦੇ ਵਿੱਚ, ਆਪਣੇ ਹਿੰਦੁਸਤਾਨ ਦੇ ਵਿੱਚ ਵੀ ਇਹੀ ਲਾਗੂ ਹੈ। ਉਹੀ ਨੀਤੀਆਂ ਨੂੰ ਇਹਨਾਂ ਨੇ ਲਾਗੂ ਕਰਨਾ। ਉਹਦੇ ਮੁਤਾਬਕ ਹੀ ਇਹ ਹੈ ਵੀ ਖੇਤੀ ਤੋਂ ਘਟਾਉਣਾ ਪ੍ਰਭਾਵ ਖੇਤਾਂ ਦੇ, ਖੇਤੀ ਦੇ ਉੱਪਰ ਜਿਹੜੀ ਨਿਰਭਰਤਾ ਹੈ ਉਹਨਾਂ ਨੂੰ ਛੁਡਾ ਕੇ ਉਹਨਾਂ ਨੂੰ ਮਜ਼ਦੂਰਾਂ ਦੇ ਵੱਲ ਨੂੰ ਬਣਾਉਣਾ, ਮਜ਼ਦੂਰ ਬਣਾਉਣੇ, ਸਸਤੀ ਮਜ਼ਦੂਰੀ ਮਿਲੇ, ਇਸ ਤਰ੍ਹਾਂ ਦੀ ਉਹ ਹੈ। ਇਸ ਤਰ੍ਹਾਂ ਦੀਆਂ ਨੀਤੀਆਂ ਦੇ ਤਹਿਤ ਜਿਹੜੇ ਜਿਹੜੇ ਕਿ ਬਿਲਕੁਲ ਹੀ ਜਿਹੜੇ ਸਾਰਥਕ ਉਹ ਨਹੀਂ ਹੁੰਦੇ, ਉਸ ਤਰ੍ਹਾਂ ਦੇ ਸੰਕਲਪ ਸਿਰਜੇ ਜਾਂਦੇ ਨੇ। ਉਹਨਾਂ ਸੰਕਲਪਾਂ ਦੇ ਤਹਿਤ ਚਾਹੇ ਪ੍ਰਵਾਸ ਦੀਆਂ ਨੀਤੀਆਂ, ਚਾਹੇ ਕੁਝ ਵੀ ਹੋਰ ਹੋਰ ਹੋਣ, ਉਸ ਤਰ੍ਹਾਂ ਦੇ ਮਾਡਲ ਲਿਆਂਦੇ ਜਾਂਦੇ ਨੇ। ਹੁਣ ਜਦੋਂ ਕਿ ਆਪਾਂ ਨੂੰ ਪਤਾ ਹੀ ਹੈ, ਜਦੋਂ ਪੰਜਾਬ ਦੇ ਵਿੱਚ ਪ੍ਰਵਾਸ ਦੀ ਲਹਿਰ ਉੱਠੀ ਸੀ, ਉਦੋਂ ਕਿਸੇ ਵੇਲੇ ਇਹ ਕਹਿੰਦੀ, ਸਰਕਾਰਾਂ ਕਹਿ ਰਹੀਆਂ ਸੀ ਵੀ ਅਸੀਂ ਜਿਹੜੇ ਕੋਈ ਬੱਚੇ ਬਾਹਰ ਪੜ੍ਹਨ ਜਾਣਗੇ ਅਸੀਂ ਉਹਨਾਂ ਨੂੰ ਲੋਨ ਦੇਵਾਂਗੇ। ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਕਹਿ ਰਹੇ ਸੀ ਅਸੀਂ ਆਈਲੈਟਸ ਸੈਂਟਰ ਚਲਾਵਾਂਗੇ। ਇਹ ਇਹ ਜਿਹੜੀਆਂ ਨੀਤੀਆਂ ਨੇ, ਇਹਦਾ ਮਤਲਬ ਹੈ ਵੀ ਇਹ ਕਿਸ ਤਰ੍ਹਾਂ ਦਾ ਡਾਇਰੈਕਸ਼ਨ ਦੇ ਰਹੇ ਨੇ, ਸਾਰਾ ਕੁਛ ਇਹ ਨਿਸ਼ਚਿਤ ਹੁੰਦਾ ਹੈ ਇਸ ਪੱਖ ਤੋਂ, ਕਿਉਂਕਿ ਜਦ ਕਿ ਨਾ ਤਾਂ ਯੂਨੀਵਰਸਿਟੀਆਂ ਨੇ ਇਸ ਤਰ੍ਹਾਂ ਦੀ ਉਹਦੇ ਵਾਸਤੇ ਕਰਨਾ, ਯੂਨੀਵਰਸਿਟੀ ਦੇ ਖੋਜ ਤੇ ਉਚੇਰੀ ਸਿੱਖਿਆ ਵਾਸਤੇ ਉਹਨਾਂ ਨੇ ਨਵੇਂ ਮਾਡਲ ਦੇਣੇ ਹੁੰਦੇ ਨੇ ਖੋਜ ਦੇ ਪ੍ਰਤੀ। ਤਾਂ ਹੀ ਇਹੋ ਕਾਰਨ ਹੈ ਵੀ ਜਿਹੜੀਆਂ ਸਰਕਾਰੀ ਯੂਨੀਵਰਸਿਟੀਆਂ ਨੇਗੀਆਂ ਉਹ ਆਪਣੀ ਪ੍ਰਸੰਗਿਕਤਾ ਗਵਾ ਚੁੱਕੀਆਂ ਨੇ, ਉਹਨਾਂ ਦਾ ਜਿਹੜੀ ਵਿਸ਼ਵਸਨੀਅਤ ਗਵਾ ਚੁੱਕੀ ਹੈ।
ਹੂੰ।
ਇਸੇ ਤਰ੍ਹਾਂ ਪੋਲੀਟੀਕਲ ਪਾਰਟੀਆਂ ਦੀ ਜਿਹੜੇ ਕਹਿੰਦੇ ਕਿ ਅਸੀਂ ਬਾਹਰ ਭੇਜਾਂਗੇ ਜੀ, ਉਹਦੇ ਵਾਸਤੇ ਅਸੀਂ ਸਾਰੀਆਂ ਸਹੂਲਤਾਂ ਦੇਵਾਂਗੇ, ਲੋਨ ਦੇਵਾਂਗੇ। ਸੋਚਣ ਵਾਲੀ ਗੱਲ ਹੈ ਵੀ ਤੁਸੀਂ ਪੰਜਾਬ ਨੂੰ ਬਿਲਕੁਲ ਜਾਂ ਹਿੰਦੁਸਤਾਨ ਦੇ ਵਿੱਚ ਇਸ ਤਰ੍ਹਾਂ ਦਾ ਕੀ ਪੈਦਾ ਕਰ ਰਹੇ ਹੋ। ਤੇ ਹੁਣ ਜਿਹੜੀਆਂ ਵਿਸ਼ਵ ਦੀਆਂ ਹਾਲਤਾਂ ਨੇ ਆਪਾਂ ਜੇ ਦੇਖ ਰਹੇ ਹਾਂ, ਜਿੱਥੇ ਸਾਡੇ ਬੱਚੇ ਪ੍ਰਵਾਸ ਕਰਕੇ ਗਏ ਸੀ, ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ, ਕਿਸ ਤਰ੍ਹਾਂ ਦੀਆਂ ਰੋਜ਼ ਘਟਨਾਵਾਂ ਵਾਪਰਦੀਆਂ ਨੇ, ਇਹ ਵੀ ਸਮਝਣ ਦੀ ਜ਼ਰੂਰਤ ਹੈ। ਇਸ ਸੰਬੰਧ ਦੇ ਵਿੱਚ ਜਿਹੜੀ ਠੋਸ ਨੀਤੀਆਂ ਬਣਨ ਦੀ ਲੋੜ ਹੈ, ਪਰੰਤੂ ਕਿਉਂਕਿ ਸਾਡੇ ਪੋਲੀਟੀਸ਼ੀਅਨ, ਸਾਡੇ ਲੀਡਰ ਇਸ ਪੱਖ ਤੋਂ ਨਹੀਂ ਸੋਚਦੇ, ਪੇਟਲੀ ਪੱਧਰ ਦੇ ਉੱਪਰ ਆਪਣਾ ਜਿਹੜਾ ਹੈਗਾ ਉਹਨਾਂ ਨੇ ਕਾਰਵਾਈ ਕਰਨੀ ਹੁੰਦੀ ਹੈ। ਇਹੋ ਕਾਰਨ ਹੈ ਕਿਉਂਕਿ ਗੰਭੀਰ ਜਿਹੜੇ ਅੱਗੇ ਜਿਹੜੇ ਨੇਤਾ ਹੁੰਦੇ ਸੀ ਜਾਂ ਜਿਹੜੇ ਗੰਭੀਰ ਸੰਘਰਸ਼ ਦੇ ਵਿੱਚੋਂ ਨਿਕਲੇ ਹੋਏ ਨੇਤਾ ਸੀਗੇ, ਉਹਨਾਂ ਨੂੰ ਲੋਕਾਂ ਦਾ ਪਤਾ ਹੁੰਦਾ ਸੀ, ਲੋਕਾਂ ਦੀ ਨਬਜ਼ ਦਾ ਪਤਾ ਹੁੰਦਾ ਸੀ, ਲੋਕਾਂ ਵਾਸਤੇ ਉਹਨਾਂ ਨੇ ਕੰਮ ਕਰਨਾ ਹੁੰਦਾ ਸੀ, ਤਾਂ ਤਦ ਹੀ ਉਹ ਉਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਜਾਂਦਾ ਸੀ। ਇਸੇ ਵੇਲੇ ਵੱਡੇ ਵੱਡੇ ਗੁਣੀ ਗਿਆਨੀ, ਵੱਡੇ ਵਿਦਵਾਨ, ਵੱਡੇ ਚਿੰਤਕ, ਵੱਡੇ ਸਕਾਲਰ ਰਾਜ ਸਭਾ ਦੇ ਮੈਂਬਰ ਰਹੇ ਨੇ, ਜਿਹੜੇ ਨੁਕਤੇ ਦੇ ਉੱਪਰ ਲੋਕ ਮਸਲਿਆਂ ਨੂੰ ਉਠਾਉਂਦੇ ਹੁੰਦੇ।
ਹੂੰ
ਇਹ ਇਸ ਤਰ੍ਹਾਂ ਦੇ ਜਦੋਂ ਕੋਈ ਕਾਰਪੋਰੇਟ ਜਾਣਗੇ ਤਾਂ ਇਹਨਾਂ ਨੇ ਤਾਂ ਸਿਰਫ ਕਾਰਪੋਰੇਟਾਂ ਦੀ ਹੀ ਗੱਲ ਕਰਨੀ ਹੈ ਨਾ। ਉਸ ਦੇ ਸੰਬੰਧ ਦੇ ਵਿੱਚ ਇਹਨਾਂ ਨੂੰ ਲੋਕਾਂ ਤੋਂ ਤਾਂ ਇਹਨਾਂ ਦਾ ਕੋਈ ਗਿਆਨ ਹੀ ਨਹੀਂ ਤੇ ਨਾ ਹੀ ਇਹਨਾਂ ਨੇ ਇਸ ਸੰਬੰਧ ਦੇ ਵਿੱਚ ਇਹਨਾਂ ਦੀ ਤਵੱਕੋ ਕੀਤੀ ਜਾ ਸਕਦੀ ਹੈ।
ਹੂੰ ਹੂੰ ਕਹਿੰਦਾ ਭਾਵ ਕਿ ਬਾਹੂਬਲੀਆਂ ਦੇ ਹੱਥ ਬਹੁਤ ਕੁਛ ਹੈ ਤੇ ਨੀਵਿਆਂ ਦੀ ਜਿਹੜੀ ਹੈ ਉਹ ਸਾਰ ਗਵਾਚ ਰਹੀ ਹੈ ਦਿਨ ਬ ਦਿਨ, ਜਦੋਂ ਕਿ ਮਾਹੌਲ ਇਹਦੇ ਉਲਟ ਸਿਰਜਣ ਦੀ ਲੋੜ ਹੈ ਤਾਂ ਕਿ ਇਹ ਸਾਡਾ ਦੇਸ਼ ਹੋਰ ਅੱਗੇ ਵਧੇ। ਖੈਰ, ਅੱਜ ਦੇ ਇਸ ਮੀਡੀਆ ਸਰਦਲ ਦੇ ਵਿੱਚ ਜੁੜੇ ਸਨ ਦਰਸ਼ਕਾਂ ਸਨੇਹ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਉੱਘੇ ਰਾਜਸੀ ਚਿੰਤਕ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਲਈ ਵਕਤ ਦਿੱਤਾ, ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ।
E-mission Punjabi.